ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦੀ ਅੱਜ ਪਿੰਡ ਕੁਹਾਲੀ ਦੀ ਸਬ ਸੰਮਤੀ ਦੇ ਨਾਲ ਇਕਾਈ ਚੋਣ ਗੁਰਦੁਆਰਾ ਬਾਬਾ ਜਾਗੋ ਸ਼ਹੀਦ ਵਿਖੇ ਕੀਤੀ ਗਈ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਅੱਜ ਜਿਹੜਾ ਪਿਛਲੇ 5.5 ਮਹੀਨਿਆਂ ਤੋਂ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ ਜਿਹੜੇ ਚੱਲ ਰਿਹਾ ਧਰਨਾ, ਉਹਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਕੁਹਾਲੀ ਦੇ ਵਿੱਚ ਗੁਰਦੁਆਰਾ ਬਾਬਾ ਜਾਗੋ ਸ਼ਹੀਦ ਵਿੱਚ ਇੱਕ ਮੀਟਿੰਗ ਕੀਤੀ ਗਈ ਔਰ ਉਸ ਜਿਹੜਾ ਧਰਨੇ ਨੂੰ ਮਜ਼ਬੂਤੀ ਵਾਸਤੇ ਇੱਥੇ ਇੱਕ ਸਾਡੀ ਜਿਹੜੀ ਪੁਰਾਣੀ ਕਮੇਟੀ ਸੀ, ਉਹਦੇ ਪ੍ਰਧਾਨ ਸਾਹਿਬ ਜਿਹੜੇ ਉਹ ਘੱਟ ਕੰਮ ਕਰਦੇ ਸੀ, ਉਹਦਾ ਕਰਕੇ ਨਵੇਂ ਪ੍ਰਧਾਨ ਦੀ ਅੱਜ ਚੋਣ ਕੀਤੀ ਗਈ ਔਰ ਕਮੇਟੀ ਜਿਹੜੀ ਆ ਉਹ ਮਜ਼ਬੂਤ ਕਰਕੇ ਜਿਹੜਾ ਆਪਣਾ ਸਰਕਾਰ ਦੇ ਨਾਲ ਜਿਹੜਾ ਚੱਲ ਰਿਹਾ ਐਮਐਸਪੀ ਗਰੰਟੀ ਕਾਨੂੰਨ ਦੇ ਮੱਦੇ ਰੱਖਦਿਆਂ ਔਰ ਜਿਵੇਂ ਆਪਾਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਧਰਨੇ ਦੇ ਰਹੇ ਹਾਂ ਨਸ਼ਿਆਂ ਦੇ ਵਿਰੁੱਧ ਵਿੱਚ, ਉਹਨਾਂ ਦੇ ਜਿਹੜੇ ਵਿਚਾਰ ਵਟਾਂਦਰਾ ਕਰਕੇ ਅੱਜ ਇੱਥੇ ਜਿਹੜਾ ਨਵੇਂ ਪ੍ਰਧਾਨ ਨਿਯੁਕਤ ਕੀਤੇ ਗਏ ਨੇ ਔਰ ਜਿਹੜਾ ਸ਼ੰਭੂ ਬਾਰਡਰ ਆ ਆਪਣਾ, ਉੱਥੇ ਲੱਗਾ ਕੈਂਪ ਆ, ਉਹਨੂੰ ਮਜ਼ਬੂਤੀ ਵਾਸਤੇ ਜਿਹੜਾ ਵਿਚਾਰ ਵਟਾਂਦਰਾ ਕੀਤਾ ਗਿਆ।